ਮੁਹੰਮਦ ਜਮੇਲ ਜੀ ਕਿੱਥੇ ਕਿੱਥੇ ਮੈਂ ਮਲੇਰ ਕੋਟਲਾ ਤੋਂ ਆ ਐਕਚੁਅਲੀ ਹੱਬ ਤੱਕ ਪਹਿਲਾਂ ਮੈਂ ਗੱਡੀ ਕਢਵਾਈ ਸੀਗੀ ਤੇ ਮੇਰਾ ਸੀਟ ਕਵਰ ਦਾ ਕੰਮ ਪੈਂਡਿੰਗ ਸੀਗਾ ਮੈਂ ਸੀਟ ਕਵਰ ਕੋਣ ਆਇਆ ਸੀਗਾ ਅੱਜ ਸਵੇਰੇ 10 ਵਜੇ ਪਹੁੰਚਿਆ ਸੀ ਇੱਥੇ ਤੇ ਗੱਡੀ نیچے ਲਾਈ ਹੋਈ ਸੀਗੀ ਕੰਮ ਚੱਲ ਰਿਹਾ ਸੀਗਾ ਬਹੁਤ ਵਧੀਆ ਪਰ ਲੰਚ ਕਰਕੇ ਹਟੇ ਸੀਗੇ ਅਜੇ ਤੇ ਉਸ ਤੋਂ ਬਾਅਦ ਅਚਾਨਕ ਮੈਂ ਜਦੋਂ نیچے ਗਿਆ ਚਾਰਜਰ ਲੈਣ ਗਿਆ ਚਾਰਜਰ ਲੈ ਕੇ ਮੈਂ ਉੱਪਰ ਆਇਆ ਗੱਡੀ ਵਿੱਚੋਂ ਤੇ ਬੈਠੇ ਜੀ ਆ ਕੇ ਚਾਵਰ ਅਪੀਤੀ ਜਾਨੂੰ ਭਾਜਣਾ ਪੈ ਗਿਆ ਮੈਨੂੰ ਲੱਗਿਆ ਕਿਸੇ ਦੀ ਸ਼ਾਇਦ ਲੜਾਈ ਹੋ ਗਈ ਜਦੋਂ ਮੈਂ ਉੱਠ ਕੇ ਦੇਖਿਆ ਤਾਂ ਧੂਆ ਆ ਰਿਹਾ ਸੀ ਬਹੁਤ ਜ਼ਿਆਦਾ ਤੇ ਮੈਂ ਬਾਹਰ ਆ ਕੇ ਦੇਖਿਆ ਤਾਂ ਅੱਗ ਲੱਗੀ ਹੋਈ ਦੇਖਿਆ ਬੇਸਮੈਂਟ ਵਿੱਚ ਅੱਗ ਲੱਗੀ ਸੀ ਘਰ ਮੇਰੀ ਗੱਡੀ ਵੀ ਅੰਦਰ ਹੀ ਚੱਲ ਗਈ ਮੇਰੀ ਐਕਸਯੂਵੀ 700 ਕੀ ਤੁਹਾਨੂੰ ਅੱਗ ਲੱਗਣ ਦਾ ਕਾਰਨ ਪਤਾ ਲੱਗਾ ਹੀ ਕੁਝ ਸਰ ਅੱਗ ਲੱਗਣ ਦਾ ਜਾਂ ਕਾਰਨ ਕੁਝ ਨਹੀਂ ਪਤਾ ਜਿੱਥੇ ਤੱਕ ਮੈਂ ਮੇਰੀ ਸਮਝ ਹੈ ਪਹਿਲਾਂ ਲਾਈਟ ਗਈ ਹੋਈ ਸੀਗੀ ਹੋ ਸਕਦਾ ਵੀ ਜਦੋਂ ਲਾਈਟ ਆਈ ਉਸ ਤੋਂ ਬਾਅਦ ਮੇ ਵੀ ਕੋਈ ਸ਼ਾਰਟ ਸਰਕਟ ਹੋ ਗਿਆ ਜਾਂ ਕਿਦਾਂ ਇੰਨਾ ਕੁ ਜ਼ਰੂਰ ਕਹਿ ਸਕਦੇ ਆ ਪਰ ਅਜੇ ਕਾਰਨ ਦਾ ਨਹੀਂ ਪਤਾ ਲੱਗਿਆ ਸਿੰਘ ਜੀ ਬਰੇਂਡੇ ਤੋਂ ਆ। ਅੱਛਾ ਭਾਜੀ ਤੁਸੀਂ ਜਦੋਂ ਸੜਕ ਤੇ ਜਾ ਰਹੇ ਸੀ ਕੀ ਦੇਖਿਆ ਤੁਸੀਂ? ਅੱਗ ਦਿਖਾ ਲਾਉਟਾਂ ਸੀ ਭਾਈ ਜੀ ਬਹੁਤ ਜ਼ਿਆਦੇ ਉੱਚੀਆਂ ਨਿਕਲੀ ਜਾਂਦਾਂ। ਲੋਕ ਦੇਖਦਾ ਰਹੇ ਸੀ ਕੋਈ ਗਾਹ ਨਹੀਂ ਜਾ ਰਿਹਾ ਸੀ ਅਸੀਂ ਤਿੰਨਾਂ ਜਣਾਂ ਨੇ ਅੰਦਰ ਵੜ ਕੇ ਦੋ ਗੱਡੀਆਂ ਕੱਢੀਆਂ ਜੀ ਇੱਕ ਤਾਂ Mahindra ਦਾ ਪਿਕਅਪ ਡਾਲਾ ਇੱਕ ਜੀ Scorpio ਗੱਡੀ। ਧੂਆ ਬਹੁਤ ਜ਼ਿਆਦਾ ਹੀ ਲਾਫਟਾਂ ਬਹੁਤ ਉੱਚੀਆਂ ਸੀ। ਤੇ ਫਿਰ ਬਰੇਡ ਅੱਡ ਲੇਟ ਆਈ ਹੈ ਜੀ ਫਾਇਰ ਬਗਰੇਡ। 20-25 ਮਿੰਟ ਲੇਟ ਆਈ ਹੈ ਫੋਨ ਕਰਨ ਦਾ। ਬੇਸ਼ੰਗੀ ਜੋਲੀ ਮੈਨੇਜਰ ਰਕਸ਼ ਕਮਰਸ਼ੀਅਲ ਵਹਿਕਲ ਦਾ ਸਰ ਕਿੰਨਾ ਕਿ ਨੁਕਸਾਨ ਹੋਇਆ ਜੀ ਦੋ ਤਿੰਨ ਗੱਡੀਆਂ ਕਸਪਰ ਦੀਆਂ ਨੇ ਇੱਕ ਲੋਕੜੀ ਆਪਣੀ ਮੇਕਨੋ ਅੱਛਾ ਜੀ ਬਾਕੀ ਜੇ ਦੇਖ ਰਹੇ ਚੈੱਕ ਕਰ ਰਹੇ ਕਿ ਕਿੰਨਾ ਕਰਨ ਦਾ ਮੌਜਾ ਹੈ ਅੱਛਾ ਜੀ ਕਾਰਨ ਕੀ ਮੰਨੋ ਛੋਟਾ ਸੜ ਹੋ ਸਕਦਾ ਹੈ ਜੀ ਹਾਂ ਜੀ ਆਪਾਂ ਏਜੰਸੀ ਦੀ ਗੱਲ ਕਰੀ ਇਹਦੇ ਚ ਫਾਇਰ ਸਿਸਟਮ ਹੈਗਾ ਸੀ ਕਿ ਜੇ ਅੱਗ ਲੱਗ ਜਾਂਦੀ ਹੈ ਆਪਾਂ ਸਾਰਾ ਕੁਝ ਹੋਣਾ ਸਰ ਅੱਛਾ ਜੀ ਹਾਂ ਜੀ ਠੀਕ ਹੈ ਸਿੰਦਰਾ ਏਜੰਸੀ ਚ ਕਿੰਨੀਆਂ ਗੱਡੀਆਂ ਸਾਨੂੰ ਥੋੜਾ ਟਾਈਮ ਪਹਿਲਾਂ ਇਤਲਾਹ ਮਿਲੀ ਸੀ ਕਿ ਮਹਿੰਦਰਾ ਦੀ ਏਜੰਸੀ ਹੈਗੀ ਪਾਤਲਾ ਰੋਡ ਦੇ ਉੱਪਰ ਕਾਰਾਂ ਦੀ ਏਜੰਸੀ ਹੈਗੀ ਸੰਗਰੂਰ ਵਿਖੇ ਕਿ ਉਹਦੇ ਚ ਬੇਸਮੈਂਟ ਦੇ ਵਿੱਚ ਅੱਗ ਲੱਗੀ ਹੈ ਜਿਸ ਦੇ ਵਿੱਚ ਕਾਫੀ ਸਾਰੀਆਂ ਗੱਡੀਆਂ ਹੈਗੀਆਂ ਨੇ ਅਸੀਂ ਮੌਕੇ ਤੇ ਪਹੁੰਚ ਕੇ ਗੱਡੀਆਂ ਵਗੈਰਾ ਕਢਵਾਈਆਂ ਅੰਦਰੋਂ ਫਾਇਰ ਬ੍ਰਿਗੇਡ ਬੁਲਾ ਕੇ ਅਸੀਂ ਅੱਗ ਤੇ ਕਾਬੂ ਪਾ ਲਿਆਗਾ ਬਾਕੀ ਹਜੇ ਕਿੰਨਾ ਨੁਕਸਾਨ ਹੈਗਾ ਕੀ ਹੋਇਆ ਕਿੱਦਾਂ ਅੱਗ ਲੱਗੀ ਹੈ ਉਹਦੀ ਸਾਰੀ ਅਸੀਂ ਜਾਂਚ ਕਰ ਰਹੇ ਹਾਂਗੇ ਜਿਵੇਂ ਵੀ ਕੋਈ ਕੋਈ ਗਾਉ ਸਰ ਜੀ ਫਾਇਰ ਬ੍ਰਿਗੇਡ ਦੀ ਕਿੰਨੀਆਂ ਗੱਡੀਆਂ ਭਲਾਈਆਂ ਗਈਆਂ ਸਾਡੇ ਕੋਲ ਤਿੰਨ ਫਾਇਰ ਫ੍ਰੀਗੇਟ ਦੀਆਂ ਗੱਡੀਆਂ ਆਈਆਂ ਸੀ ਉਹ ਰੀਫਿਲ ਕਾਫੀ ਵਾਰੀ ਹੋ ਕੇ ਕਾਫੀ ਜਦੋਂ ਜਿਹੇ ਦਿਨੋਂ ਜਿਹੜਾ ਹੈਗੇ ਤੇ ਕੰਟਰੋਲ ਕੀਤਾ ਕਿੰਨੀਆਂ ਗੱਡੀਆਂ ਨੂੰ ਛਾਣਾ ਉਹ ਹਜੇ ਇਹਨਾਂ ਦੇ ਮੁਤਾਬਕ ਜੋ ਰਿਪੋਰਟ ਦੇਣਗੇ ਜਾਂ ਆਫਟਰ ਇਨਕੁਆਰੀ ਜੋ ਵੀ ਹੋਏਗਾ ਜੋ ਜਾਂਚ ਉਪਰੰਤ ਪਤਾ ਲੱਗੇਗਾ ਉਸ ਤੋਂ ਬਾਅਦ ਹੀ ਕੁਝ ਕਹਿ ਸਕਦੇ ਸਾਨੂੰ 3:00 ਬਜੇ 4 ਮਿੰਟ ਤੇ ਸੂਚਨਾ ਮਿਲੀ ਕਿ ਇਹ ਮਹਿੰਦਰਾ ਏਜੰਸੀ ਚ ਪਾਤਲਾ ਰੋਡ ਤੇ ਅੱਗ ਲੱਗੀ ਹੋਈ ਹੈ ਮੈਂ ਤੇ ਮੇਰੀ ਟੀਮ ਜਿਹੜੀ ਹੈ ਇੱਕ ਫਾਇਰ ਟੈਂਡਰ ਦਫ਼ਤਰ ਤੋਂ ਲੈ ਕੇ ਇੱਕ ਫਾਇਰ ਟੈਂਡਰ ਸਾਡਾ ਸਿਧਾਨਾ ਸਾਹਿਬ ਗੁਰਦੁਆਰੇ ਦੇ ਲਵੇ ਖੜਾ ਹੈ ਉਧਰੋਂ ਜਿਹੜੇ ਦੋ ਦੋਨੋਂ ਫਾਇਰ ਟੈਂਡਰ ਨੇ ਮੌਕੇ ਤੇ ਪਹੁੰਚ ਗਏ ਤੇ ਮੌਕੇ ਤੇ ਪਹੁੰਚ ਕੇ ਦੇਖਿਆ ਕਿ ਜਿਹੜੀ ਅੱਗ थी ਉਹ ਜਿਹੜੀ ਹੈ ਬੇਸਮੈਂਟ 'ਚ ਲੱਗੀ ਹੋਈ ਸੀ ਕਾਫੀ ਜ਼ਿਆਦਾ ਜਿਹੜੀ ਹੈ ਅੱਗ ਫੈਲ ਚੁੱਕੀ ਸੀ ਤੇ ਧੂੰਆਂ ਹੀ ਧੂੰਆਂ tha ਤੇ ਅਸੀਂ ਜਿਹੜਾ ਹੈ ਕੰਟਰੋਲ ਅੱਗ ਨੂੰ ਕੰਟਰੋਲ ਕੀਤਾ ਇੱਕ ਫਾਇਰ ਟੈਂਡਰ ਸਾਡਾ ਪਵਾਨੀਗੜ ਤੇ ਨਾਲ ਸੀ ਤੇ ਉਹਨੂੰ ਵੀ ਬੁਲਾਇਆ ਆਪਾਂ ਤਿੰਨ ਗੱਡੀਆਂ ਨਾਲ ਜਿਹੜੀ ਹੈ ਉਹ ਅੱਗ ਨੂੰ ਕੰਟਰੋਲ ਕਰ ਲਈਆ ਸਰ ਕੋਈ ਜਾਨੀ ਕਿੰਨਾ ਨੁਕਸਾਨ ਲੱਗਾ ਤੁਹਾਡੀ ਨੁਕਸਾਨ ਤਕਰੀਬਨ 3-4 ਗੱਡੀਆਂ ਜਿਹੜੀਆਂ ਉਹ ਸੜਕੇ ਸਵਾਹ ਹੋ ਗਈਆਂ ਨੇ ਤੇ ਕੁਝ ਗੱਡੀਆਂ ਨੂੰ ਜਿਹੜਾ ਹੈ ਉਹ ਸੇਕ ਲੱਗਿਆ ਹੈ। ਅ ਮੋਟਰਲੇ ਤੋਂ ਕੀ ਲੱਗਦਾ ਵੀ ਅੱਗ ਕਿਵੇਂ ਲੱਗੀ? ਕਿਸੇ ਦੀ ਜਾਣਕਾਰੀ ਨਹੀਂ ਹੈ ਜੀ ਕਿ ਕਿਸੇ ਚੀਜ਼ ਨਾਲ ਲੱਗੀ ਹੋਈ ਹੈ। ਜਦੋਂ ਆਪਾਂ ਇੱਥੇ ਪਹੁੰਚੇ ਉਦੋਂ ਤੱਕ ਜਿਹੜੀ ਹੈ ਉਹ ਅੱਗ ਲੱਗ ਚੁੱਕੀ ਸੀ।